ਈਵਨ ਕਿ ਕੁੰਡਲੀ ਦੇਖ ਕੇ ਅਸੀਂ ਇਹ ਵੀ ਦੱਸ ਦਿੰਦੇ ਹਾਂ ਕਿ ਤੁਹਾਡੇ ਘਰ ਦੀ ਇਸ ਡਾਇਰੈਕਸ਼ਨ ਦੇ ਵਿੱਚ ਆਹ ਚੀਜ਼ ਜਿਹੜੀ ਹੈ ਪਈ ਹੋਈ ਹੈ ਜੋ ਤੁਹਾਨੂੰ ਖਰਾਬ ਕਰ ਰਹੀ ਹੈ।
ਤੁਸੀਂ ਬਿਨਾਂ ਅਗਲੇ ਦੇ ਘਰੇ ਜਾਏ ਅਗਲੇ ਨੂੰ ਇਹ ਦੱਸ ਦਿੰਦੇ ਹੋ ਕਿ ਤੁਹਾਡੇ ਘਰੇ ਇਸ ਜਗ੍ਹਾ ਤੇ ਇਸ ਰੰਗ ਦੀ ਆਈਟਮ ਪਈ ਹੈ।
ਬਿਲਕੁਲ, ਉਹ ਕੁਝ ਵੀ ਹੋ ਸਕਦੀ ਹੈ, ਕੁਝ ਵੀ ਹੋ ਸਕਦੀ ਹੈ।
ਫੇਰ ਤਾਂ ਤੁਸੀਂ ਫੇਰ ਤਾਂ ਤੁਸੀਂ ਅੰਤਰਯਾਮੀ ਹੋ ਗਏ।
ਨਹੀਂ, ਅਸੀਂ ਵੀਰੇ ਤਾਂਤਰਿਕ ਨਹੀਂ ਹੈਗੇ।
ਜੋਤਿਸ਼ ਕਦੀ ਗਲਤ ਨਹੀਂ ਹੋ ਸਕਦੀ। ਵਾਸਤੂ ਹੈ, ਸਾਇੰਸ ਹੈ, ਇਸ ਚੀਜ਼ ਨੂੰ ਆਪਾਂ ਮੰਨਦੇ ਹਾਂ ਨਾ, ਕਿਉਂਕਿ ਆਪਾਂ ਟੈਂਥ ਤੱਕ ਬੇਸਿਕ ਸਾਇੰਸ ਆਪਾਂ ਸਭ ਪੜ੍ਹ ਕੇ ਆਏ ਹਾਂ।
ਹੂੰ ਹੂੰ
ਉਹਦੇ ਵਿੱਚ ਆਪਾਂ ਨੂੰ ਗ੍ਰਹਿਾਂ ਬਾਰੇ ਵੀ ਸਾਰਾ ਕੁਝ ਪੜ੍ਹਿਆ ਆਪਾਂ, ਲਿਖਿਆ ਹੋਇਆ ਉਹਦੇ ਵਿੱਚ, ਆਪਣੇ ਗ੍ਰੰਥਾਂ ਦੇ ਵਿੱਚ ਵੀ, ਜਿਹੜਾ ਮਰਜ਼ੀ ਤੁਸੀਂ ਗ੍ਰੰਥ ਚੱਕ ਕੇ ਦੇਖ ਲਓ, ਉਹਦੇ ਵਿੱਚ ਵੀ ਆਪਣੇ ਗ੍ਰਹਿਾਂ ਦੇ ਬਾਰੇ ਸਭ ਕੁਝ ਦੱਸਿਆ ਹੋਇਆ ਹੈ। ਤਾਂ ਇਹ ਤਾਂ ਮੰਨਦੇ ਹਾਂ ਆਪਾਂ ਕਿ ਸਾਇੰਸ ਹੈ।
ਠੀਕ ਹੈ। ਹੂੰ
ਸੋ ਜਿਹੜੀ ਐਸਟ੍ਰੋਲੋਜੀ ਹੈ ਇਹ ਸਾਇੰਸ based ਹੀ ਹੈ, ਬਟ ਜਿਵੇਂ ਤੁਸੀਂ ਦੱਸਿਆ ਹੈ ਕਿ ਬਹੁਤੇ ਲੋਕਾਂ ਦੁਆਰਾ ਜਿਹੜਾ ਹੈ ਆਮ ਜਨਤਾ ਨੂੰ ਗੁੰਮਰਾਹ ਕੀਤਾ ਜਾਂਦਾ ਹੈ, ਪਾਗਲ ਬਣਾਇਆ ਜਾਂਦਾ ਹੈ।
ਹੂੰ ਪਾਗਲ ਬਣਾਇਆ ਜਾਂਦਾ ਸ਼ਰੇਆਮ।
ਬਿਲਕੁਲ ਤੁਸੀਂ ਇਹ ਗੱਲ ਸਹੀ ਕਹਿ ਰਹੇ ਹੋ ਕਿ ਸਾਡੇ ਕੋਲ ਭਾਜੀ ਮਤਲਬ ਬੜੇ ਕਲਾਇੰਟਸ ਐਦਾਂ ਦੇ ਆਏ ਜਿਹੜੇ ਕਹਿੰਦੇ ਕਿ ਸਾਨੂੰ ਇਹ ਕਹਿ ਕੇ ਡਰਾਇਆ ਗਿਆ ਹੈ ਕਿ ਤੇਰੇ ਬੱਚਾ ਐਕਸਪਾਇਰ ਹੋ ਜਾਏਗਾ, ਫਲਾਣੀ ਡੇਟ ਨੂੰ ਤੇਰੇ ਹਸਬੈਂਡ ਦੀ ਡੈਥ ਹੋ ਜਾਏਗੀ।
ਹੂੰ
ਸੋ ਅੱਜ ਕੱਲ ਜਿਹੜੇ ਲੋਕ ਨੇ ਇੱਥੋਂ ਤੱਕ ਦੀਆਂ ਹਰਕਤਾਂ ਤੇ ਉਤਰ ਆਏ ਨੇ ਕਿ ਬੰਦੇ ਨੂੰ ਗੁੰਮਰਾਹ ਕਿਵੇਂ ਕਰਨਾ ਹੈ, ਕਿਵੇਂ ਉਹਨੂੰ ਲੁੱਟਣਾ ਹੈ।
ਹੂੰ ਇੱਦਾਂ ਦੀ ਚੀਜ਼ਾਂ ਹੁੰਦੀਆਂ ਨੇ ਅਸਲ ਦੇ ਵਿੱਚ।
ਮੈਂ ਤੁਹਾਨੂੰ ਗੱਲ ਸੁਣਾਉਣਾ। ਪਹਿਲੀ ਗੱਲ ਜਿਹੜੀ ਮੈਂ ਉਹ ਗੱਲ ਕੰਪਲੀਟ ਕਰਨਾ, ਮੈਂ ਜਿਹੜੀ ਤੁਸੀਂ ਮੈਨੂੰ ਕਿਹਾ ਸੀ ਵੀ ਤੁਹਾਡੇ ਉਹ ਅਸੀਂ ਫੀਸ ਲੈ ਲਈ, ਤੁਸੀਂ ਕਹੋ ਮੈਨੂੰ ਰਾਤੋਂ ਰਾਤ ਅਮੀਰ ਬਣਾ ਦਿਓ, ਨਹੀਂ ਹੋ ਸਕਦਾ।
ਹੂੰ ਹੂੰ
ਮੈਂ ਮੈਂ ਕਿਹਾ ਤਾਂ ਤੁਹਾਨੂੰ ਸਾਲ ਇਹ ਗ੍ਰਹਿ ਨੇ
ਹੂੰ
ਹੂੰ
ਕਿੰਨੇ ਸਾਲਾਂ ਤੋਂ ਜਿਹੜੇ ਖਰਾਬ ਨੇ, ਉਹਨੂੰ ਟਾਈਮ ਤਾਂ ਲੱਗੂਗਾ ਨਾ ਠੀਕ ਹੋਣ ਵਾਸਤੇ। ਜੇ ਤੁਹਾਨੂੰ ਸਾਲ ਸਵਾ ਸਾਲ ਕਹਿ ਤਾ, ਤੁਸੀਂ ਸਾਡੇ ਨਾਲ ਜੁੜੇ,
ਹੂੰ
ਨਾਲ ਚੱਲਣਾ ਪਏਗਾ,
ਹੂੰ ਹੂੰ
ਤੁਹਾਨੂੰ ਚੱਲਣਾ ਪਏਗਾ ਤਾਂ ਹੀ ਆਇਓ। ਜੇ ਜਿੰਨਾ ਟਾਈਮ ਤੁਹਾਨੂੰ ਕਿਹਾ ਨਾਲ ਚੱਲੋਗੇ।
ਹੂੰ
ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ, ਅਸੀਂ ਇੱਕ ਵਾਰੀ ਫੀਸ ਲੈਣ ਤੋਂ ਬਾਅਦ ਦੋ ਸਵਾ ਦੋ ਮਹੀਨੇ ਅਸੀਂ ਕਹਿੰਦੇ ਚਾਰ ਪੰਜ ਵਾਰੀ ਫੋਨ ਕਰ ਲਿਆ, ਉਸ ਤੋਂ ਬਾਅਦ ਪਰ ਪੰਦਰਾਂ ਹਾਂ ਪੰਦਰਾਂ ਤੋਂ ਵੀਹ ਵਾਰ ਫਿਰ ਹੀ ਉਹਨਾਂ ਦਾ ਫੋਨ ਅਟੈਂਡ ਕਰਦੇ ਆ,
ਔਰ ਸ਼ਾਇਦ ਪੰਦਰਾਂ ਤੋਂ ਵੀਹ ਵਾਰ ਅਟੈਂਡ ਕਰਦੇ ਆ।
ਹੂੰ
ਕਿਸੇ ਨੂੰ ਨਾ ਨਹੀਂ ਕਰਦੇ।
ਜਦੋਂ ਕਿ ਤੁਸੀਂ ਕਿਸੇ ਹੋਰ astrologer ਕੋਲ ਜਾਓਗੇ ਤਾਂ ਉਹਨਾਂ ਨੇ ਸਿਰਫ ਤੁਹਾਨੂੰ ਦਸ ਮਿੰਟ ਦਾ ਟਾਈਮ ਦੇਣਾ ਤੇ ਦਸ ਮਿੰਟ ਕਹਿ ਕੇ ਉਹਨਾਂ ਨੇ ਸਿਰਫ ਹਾਰਡਲੀ ਤੁਹਾਡੇ ਨਾਲ ਦੋ ਤੋਂ ਤਿੰਨ ਮਿੰਟ ਹੀ ਗੱਲ ਕਰਨੀ ਆ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਨੇ ਕਹਿਣਾ ਕਿ ਬਾਹਰ ਜਾਓ, ਫਲਾਣੇ ਨਾਲ ਡਿਸਕਸ ਕਰੋ, ਆਸਮਾਨ ਲਓ, ਉਹ ਫਲਾਣਾ ਕਰੋ, ਆਸਮਾਨ ਲਓ, ਆਹ ਪੂਜਾ ਕਰਾਓ ਤੇ ਇੰਨੇ ਪੈਸੇ ਉੱਥੇ ਜਿਹੜੇ ਆ
ਹੂੰ
ਹੁਣ ਕੁੰਡਲੀ ਨੂੰ ਮੈਂ ਇੱਕ ਗੱਲ ਹੋਰ ਕਰਦਾ,
ਪੇ ਕਰੋ।
ਹੂੰ
ਜਿਹੜਾ ਆਫਿਸ ਆਉਂਦਾ ਨਾ, ਮੈਂ ਹੰਡਰਡ ਪਰਸੈਂਟ ਇਹ ਗੱਲ ਕਹਿਣਾ, ਕੁੰਡਲੀ ਨੂੰ ਜਿਵੇਂ ਮੈਥਮੈਟਿਕਸ ਦਾ ਸਮ ਆਪਾਂ ਕੱਢਦੇ ਆ ਨਾ, ਉਵੇਂ ਮੈਡਮ ਨਿਚੋੜ ਦਿੰਦੇ ਆ।
ਹੂੰ
ਆਉਂਗੇ ਨਾ ਕਦੇ ਫਿਰ ਪਤਾ ਲੱਗੇਗਾ ਵੀ ਕਿਸੇ astrologer ਕੋਲ ਆਏ ਆ, ਵੀ ਕੁੰਡਲੀ ਕਿਸੇ ਨੇ ਸਮਝਾਈ ਹੈ, ਕੋਈ ਏਦਾਂ ਕੁੰਡਲੀ ਸਮਝਾਉਂਦਾ ਹੀ ਨਹੀਂ।
ਹੂੰ ਹੂੰ
ਇੱਕ ਇੱਕ ਗ੍ਰਹਿ ਡਿਸਕ੍ਰਾਈਬ ਕੀਤਾ ਜਾਂਦਾ ਹੈ ਕਿ ਤੁਹਾਡੀ ਕੁੰਡਲੀ ਦੇ ਵਿੱਚ ਆਹ ਗ੍ਰਹਿ ਇਸ ਸਿਚੁਏਸ਼ਨ 'ਚ ਬੈਠਾ ਹੈ, ਇਸ ਪਲੈਨਟ ਦੀ ਅਫਲਿਕਸ਼ਨ ਦੇ ਵਿੱਚ ਹੈਗਾ, ਜਿਹਦੇ ਕਾਰਨ ਤੁਹਾਨੂੰ ਇਹ ਪ੍ਰੋਬਲਮਸ ਆ ਰਹੀਆਂ ਨੇ। ਈਵਨ ਕਿ ਕੁੰਡਲੀ ਦੇਖ ਕੇ ਅਸੀਂ ਇਹ ਵੀ ਦੱਸ ਦਿੰਦੇ ਹਾਂ ਕਿ ਤੁਹਾਡੇ ਘਰ ਦੀ ਇਸ ਡਾਇਰੈਕਸ਼ਨ ਦੇ ਵਿੱਚ ਆਹ ਚੀਜ਼ ਜਿਹੜੀ ਹੈ ਪਈ ਹੋਈ ਹੈ ਜੋ ਤੁਹਾਨੂੰ ਖਰਾਬ ਕਰ ਰਹੀ ਹੈ।
ਹੂੰ ਇਹ ਚੀਜ਼ਾਂ ਇਹ ਇਹ ਚੀਜ਼ਾਂ ਵਾਸਤੂ ਦੇ ਵਿੱਚ ਆਉਂਦੀਆਂ ਨੇ?
ਬਿਲਕੁਲ ਜੀ।
ਵਾਸਤੂ ਹੁੰਦਾ ਕੀ ਹੈ? ਜੇ ਇੱਕ ਬੇਸਿਕ ਜਿਹਾ ਸਵਾਲ ਜਵਾਕ ਵੀ ਪੁੱਛ ਲੂਗਾ ਕੋਈ ਵੀ, ਵਾਸਤੂ ਕੀ ਹੁੰਦਾ?
ਹਾਂਜੀ, ਵਾਸਤੂ ਐਕਚੁਅਲ ਦੇ ਵਿੱਚ ਵਾਸਤੂ ਕੀ ਹੈ? ਵਾਸ, ਰਹਿਣ ਦੀ ਥਾਂ, ਜਿੱਥੇ ਤੁਸੀਂ ਵਾਸ ਕਰਨਾ ਹੈ।
ਹੂੰ
ਵਾਸ ਤੂ, ਤੁਸੀਂ ਜਿੱਥੇ ਵਾਸ ਕਰਨਾ ਹੈ, ਜਿੱਥੇ ਤੁਸੀਂ ਰਹਿਣਾ ਹੈ, ਉਹ ਹੈ ਵਾਸਤੂ।
ਠੀਕ ਹੈ।
ਵਾਸਤੂ ਸ਼ਾਸਤਰਾ, ਸ਼ਾਸਤਰਾ ਕੀ ਹੈ? ਕਿਤਾਬ। ਸੋ ਵਾਸਤੂ ਰਹਿਣ ਦੀ ਥਾਂ ਨੂੰ ਦੱਸਣ ਵਾਲੀ ਬੁੱਕ ਜਿਹੜੀ ਹੈ ਉਹ ਵਾਸਤੂ ਸ਼ਾਸਤਰ ਹੈ।
ਹੂੰ
ਵਾਸਤੂ ਸ਼ਾਸਤਰ ਜਿਹੜਾ ਹੈ ਉਹ ਕਿਹਦੇ ਤੇ ਡਿਪੈਂਡ ਹੈ, ਕਿਹਦੇ ਤੇ ਬੇਸ ਹੈ? ਫਾਈਵ ਐਲੀਮੈਂਟਸ ਤੇ ਡਿਪੈਂਡ ਹੈ।
ਜਿਵੇਂ ਕਿ?
ਐਨਰਜੀ, ਫਾਈਵ ਐਲੀਮੈਂਟ ਜਿਵੇਂ ਧਰਤੀ, ਆਕਾਸ਼, ਪਾਣੀ, ਮਿੱਟੀ, ਹਵਾ, ਅੱਗ, ਇਸ ਚੀਜ਼ਾਂ ਸਾਰੀਆਂ ਉਹਦੇ ਵਿੱਚ ਆ ਜਾਂਦੀਆਂ ਨੇ।
ਠੀਕ ਹੈ। ਹੂੰ
ਪਲੱਸ ਜਿਹੜਾ ਹੈ ਐਨਰਜੀ based ਹੈ ਕਿ ਨੈਗੇਟਿਵ ਐਨਰਜੀ, ਪੋਜ਼ਿਟਿਵ ਐਨਰਜੀ ਆਪਾਂ ਕਹਿੰਦੇ ਆ, ਇਹ ਐਨਰਜੀ ਵੀ ਉਹਦੇ ਵਿੱਚ ਕਾਊਂਟ ਹੁੰਦੀਆਂ ਨੇ ਸਾਰੀਆਂ।
ਹੂੰ ਹੂੰ
ਸੋ ਦਿਸ਼ਾਵਾਂ, ਡਾਇਰੈਕਸ਼ਨਸ, ਡਾਇਰੈਕਸ਼ਨਸ ਦਾ ਜਿਹੜਾ ਹੈ ਭਾਜੀ ਉਹ ਬਹੁਤ ਵੱਡਾ ਜਿਹੜਾ ਰੋਲ ਹੁੰਦਾ, ਕਿਉਂਕਿ ਡਾਇਰੈਕਸ਼ਨ ਦਾ ਸਾਡੀ ਲਾਈਫ ਦੇ ਵਿੱਚ ਬੜਾ ਵੱਡਾ ਇੰਪੈਕਟ ਕਹਿ ਲਈਏ, ਪ੍ਰਭਾਵ ਕਹਿ ਲਈਏ, ਬਹੁਤ ਪੈਂਦਾ ਹੈ।
ਹੂੰ ਡਾਇਰੈਕਸ਼ਨ ਕਿਸ ਤਰੀਕੇ ਨਾਲ ਵੀ, ਸਾਊਥ ਵੈਸਟ, ਈਸਟ, ਨਾਰਥ, ਇਸ ਤਰੀਕੇ ਦੀਆਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਜਿਵੇਂ ਮੇਨ ਆਪਾਂ ਸਭ ਤੋਂ ਪਹਿਲੇ ਲੈ ਲਈਏ ਵੈਸਟ ਡਾਇਰੈਕਸ਼ਨ ਨੂੰ।
ਹੂੰ
ਵੈਸਟ ਡਾਇਰੈਕਸ਼ਨ ਜਿਹੜੀ ਹੈ ਉਹ ਅਚੀਵਰਸ ਦੀ ਹੈ, ਔਰ ਵੈਸਟ ਡਾਇਰੈਕਸ਼ਨ ਨੂੰ ਜਿਹੜਾ ਹੈ ਰੂਲ ਕੌਣ ਕਰਦਾ ਹੈ? ਸ਼ਨੀ ਗ੍ਰਹਿ ਕਰਦਾ ਹੈ।
ਹੂੰ
ਹੁਣ ਵੈਸਟ ਡਾਇਰੈਕਸ਼ਨ ਅਚੀਵਰਸ ਆਪਾਂ ਨੂੰ ਬਣਾਉਂਦੀ ਹੈ, ਆਪਾਂ ਲਾਈਫ ਦੇ ਵਿੱਚ ਪ੍ਰਾਪਤੀਆਂ ਜਿੰਨੀਆਂ ਵੀ ਚੀਜ਼ਾਂ ਅਚੀਵ ਕਰਨੀਆਂ ਨੇ ਉਹ ਵੈਸਟ ਤੋਂ ਕਰਨੀਆਂ ਨੇ।
ਹੂੰ
ਸੋ ਐਗਜ਼ਾਮਪਲ ਦੇਣੀ ਆ ਮੈਂ ਕਿ ਆਪਣੀ ਇੰਡੀਆ ਦੇ ਵਿੱਚ ਅਗਰ ਦੇਖੀਏ ਕਿ ਬਹੁਤ ਵੱਡੇ ਜਿਹੜੇ ਬਹੁਤ ਵੱਡੇ ਲੈਵਲ ਦੇ ਜਿਹੜੇ ਬਿਜ਼ਨਸਮੈਨ ਹੋਏ ਨੇ, ਉਹ ਸਾਰੇ ਮੋਸਟਲੀ ਜਿਹੜਾ ਨੇ ਉਹ ਗੁਜਰਾਤ ਤੋਂ ਹੋਏ ਨੇ।
ਹੂੰ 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 ਹੂੰ
ਕਿਉਂ ਹੋਏ ਨੇ? ਕਿਉਂਕਿ ਗੁਜਰਾਤ ਇੰਡੀਆ ਦੇ ਵੈਸਟ ਵਿੱਚ ਪੈਂਦਾ।
ਹੂੰ
ਤੇ ਜਿੰਨੇ ਵੀ ਆਪਣੇ ਫੋਰਨ ਦੇ ਵਿੱਚ ਇੰਡੀਅਨ ਜਿਹੜੇ ਨੇ ਉਹ ਵੱਡੇ ਬਿਜ਼ਨਸਮੈਨ, ਉਹਨਾਂ ਨੇ ਆਪਣੇ ਅੱਛੇ ਬਿਜ਼ਨਸ ਖੋਲੇ ਹੋਏ ਨੇ, ਹਾਈ ਲੈਵਲ ਦੇ ਬਿਜ਼ਨਸ ਨੇ, ਉਹ ਵੀ ਸਾਰੇ ਕਿੱਥੋਂ ਦੇ ਨੇ? ਗੁਜਰਾਤ ਦੇ। ਇਹ ਤੁਸੀਂ ਨੈਟ ਤੋਂ ਕੱਢ ਕੇ ਦੇਖਿਓ, ਤੁਹਾਨੂੰ ਇਹ ਸਭ ਚੀਜ਼ਾਂ ਜਿਹੜੀਆਂ ਨੇ ਕਲੀਅਰ ਹੋ ਜਾਣਗੀਆਂ ਕਿ ਮੈਮ ਕੋਈ ਗੱਪ ਨਹੀਂ ਮਾਰ ਰਹੇ।
ਹੂੰ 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 ਹੂੰ
ਸੋ ਉਹ ਗੁਜਰਾਤੀ ਸਾਰੇ ਵੈਸਟ ਤੋਂ ਹੀ ਨੇ। ਉਸ ਤੋਂ ਬਾਅਦ ਅਗਰ ਗੱਲ ਕਰੀਏ ਨਾਰਥ ਨਾਰਥ ਵੈਸਟ ਨੂੰ ਲੈ ਕੇ, ਨਾਰਥ ਨਾਰਥ ਵੈਸਟ ਡਾਇਰੈਕਸ਼ਨ ਜਿਹੜੀ ਹੈ ਇਹ ਅਟਰੈਕਸ਼ਨ ਦੀ ਡਾਇਰੈਕਸ਼ਨ ਹੈ। ਦਿੱਲੀ ਦਾ ਚਾਂਦਨੀ ਚੌਂਕ ਲੈ ਲਓ ਤੁਸੀਂ। ਦਿੱਲੀ ਦਾ ਚਾਂਦਨੀ ਚੌਂਕ ਜਿਹੜਾ ਇਹ ਦਿੱਲੀ ਦਾ ਸਭ ਤੋਂ ਫੇਮਸ ਏਰੀਆ ਹੈ ਔਰ ਲੋਕ ਉੱਥੇ ਜਾਂਦੇ ਵੀ ਸਭ ਤੋਂ ਜ਼ਿਆਦਾ ਨੇ ਉਸ ਮਾਰਕੀਟ ਦੇ ਅੰਦਰ। ਤੇ ਦਿੱਲੀ ਦਾ ਜਿਹੜਾ ਜਿੰਨਾ ਵੀ ਇੰਪੋਰਟ ਐਕਸਪੋਰਟ ਹੁੰਦਾ ਉਹ ਹੁੰਦਾ ਵੀ ਚਾਂਦਨੀ ਚੌਂਕ ਤੋਂ ਹੈ। ਹੁਣ ਉਹ ਅਟਰੈਕਸ਼ਨ ਦਾ ਕੇਂਦਰ ਕਿਉਂ ਬਣੀ ਹੋਈ ਹੈ? ਕਿਉਂ ਬਣੀ ਹੈ? ਕਿਉਂਕਿ ਉਹ ਇੰਡੀਆ ਦੇ ਨਾਰਥ ਨਾਰਥ ਵੈਸਟ ਵਿੱਚ ਬਣੀ ਹੋਈ ਮਾਰਕੀਟ ਹੈ। ਦਿੱਲੀ ਦੇ ਨਾਰਥ ਨਾਰਥ ਵੈਸਟ ਵਿੱਚ ਬਣੀ ਮਾਰਕੀਟ ਹੈ ਦਿੱਲੀ ਦਾ ਚਾਂਦਨੀ ਚੌਂਕ। ਇਹਦੀ ਇੱਕ ਐਗਜ਼ਾਮਪਲ ਮੈਂ ਹੋਰ ਦੇਣੀ ਆ, ਪੈਰਿਸ ਨੂੰ ਲੈ ਲਓ। ਪੈਰਿਸ ਜਿਹੜਾ ਹੈ ਉਹ ਵਰਲਡ ਦੇ ਨਾਰਥ ਨਾਰਥ ਵੈਸਟ ਵਿੱਚ ਬਣਿਆ ਹੋਇਆ ਹੈ। ਤਾਂ ਜਿੰਨੇ ਵੀ ਕਪਲਸ ਨੇ, ਕਿਉਂਕਿ ਅਟਰੈਕਸ਼ਨ ਦਾ ਕੇਂਦਰ ਹੈ ਨਾਰਥ ਨਾਰਥ ਵੈਸਟ, ਤੇ ਕਪਲਸ ਦੇ ਲਈ ਅਟਰੈਕਸ਼ਨ ਜਿਹੜਾ ਪੈਰਿਸ ਹੈ। ਹੁਣ ਆਪਾਂ ਇਹ ਕਵਾਂਗੇ ਕਿ ਹਰ ਬੰਦਾ ਤਾਂ ਪੈਰਿਸ ਨਹੀਂ ਜਾ ਸਕਦਾ,
ਹੂੰ ਹਰੇਕ ਬੰਦੇ ਵਾਸਤੇ ਅਟਰੈਕਸ਼ਨ ਵੀ ਨਹੀਂ ਹੋ ਸਕਦੀ ਉਹ।
ਬਿਲਕੁਲ, ਹਰ ਬੰਦਾ ਪੈਰਿਸ ਨਹੀਂ ਜਾ ਸਕਦਾ ਕਿਉਂਕਿ ਹਰ ਬੰਦੇ ਕੋਲ ਇੰਨਾ ਪੈਸਾ ਨਹੀਂ ਹੈਗਾ ਕਿ ਉਹ ਉੱਥੇ ਅਫੋਰਡ ਕਰੇ ਉਸ ਚੀਜ਼ ਨੂੰ।
ਹੂੰ ਹੂੰ
ਸੋ ਤੁਸੀਂ ਆਪਣੇ ਸਿਟੀ ਦੀ ਜਾਂ ਆਪਣੀ ਡਿਸਟ੍ਰਿਕਟ ਦਾ ਨਾਰਥ ਨਾਰਥ ਵੈਸਟ ਡਾਇਰੈਕਸ਼ਨ ਦੇਖੋ, ਉੱਥੇ ਤੁਹਾਨੂੰ ਕੋਈ ਨਾ ਕੋਈ ਚੀਜ਼ ਇਹੋ ਜਿਹੀ ਜ਼ਰੂਰ ਮਿਲੇਗੀ ਜੋ ਤੁਹਾਨੂੰ ਅਟਰੈਕਟ ਕਰੇਗੀ ਔਰ ਤੁਸੀਂ ਉੱਥੇ ਜਾ ਕੇ ਆਪਣਾ ਟਾਈਮ ਸਪੈਂਡ ਕਰੋਗੇ ਹੀ ਕਰੋਗੇ।
ਕਦੇ ਕਿਸੇ ਜਗ੍ਹਾ ਤੇ ਇਹ ਫਾਰਮੂਲਾ ਫੇਲ ਹੋਇਆ ਵੀ ਨਾਰਥ ਨਾਰਥ ਵੈਸਟ ਦੇ ਵਿੱਚ ਉਹ ਜਗ੍ਹਾ ਵੀ ਹੋਵੇ ਤੇ ਫੇਮਸ ਵੀ ਨਾ ਹੋਵੇ? ਇਹ ਹੋਇਆ ਕਦੇ?
ਨਹੀਂ ਨਹੀਂ ਨਹੀਂ, ਪੋਸੀਬਲ ਹੀ ਨਹੀਂ ਹੈਗਾ। ਤੁਸੀਂ ਇਹ ਚੀਜ਼ ਨੂੰ ਤੁਸੀਂ ਵੀ ਨੋਟ ਕਰਕੇ ਦੇਖਿਓ, ਤੁਸੀਂ ਇਸ ਚੀਜ਼ ਨੂੰ ਅਪਲਾਈ ਕਰਨਾ ਹੁਣ।
ਹੂੰ ਠੀਕ ਹੈ।
ਨਾਰਥ ਨਾਰਥ ਵੈਸਟ ਦੇ ਵਿੱਚ ਜਿੱਥੇ ਤੁਸੀਂ ਰਹਿੰਦੇ ਹੋ, ਉਹਦਾ ਨਾਰਥ ਨਾਰਥ ਵੈਸਟ ਕੱਢ ਕੇ ਦੇਖੋ, ਉੱਥੇ ਤੁਹਾਨੂੰ ਕੋਈ ਨਾ ਕੋਈ ਐਦਾਂ ਦੀ ਚੀਜ਼ ਮਿਲੇਗੀ ਜੋ ਤੁਹਾਨੂੰ ਅਟਰੈਕਟ ਕਰੇਗੀ ਔਰ ਤੁਸੀਂ ਉੱਥੇ ਜਾਣਾ ਪਸੰਦ ਵੀ ਕਰੋਗੇ।
ਹੂੰ
ਮੈਂ ਤੁਹਾਨੂੰ ਨਾ ਇੱਕ ਗੱਲ ਦੱਸਦਾ, ਤੁਸੀਂ ਦੋ ਗੱਲਾਂ ਸੁਣੀਆਂ ਹੋਣੀਆਂ ਡਾਇਰੈਕਸ਼ਨਸ ਦੇ ਬਾਰੇ ਵੀ ਸਾਊਥ 'ਚ ਘਰ ਨਹੀਂ ਲੈਣਾ ਚਾਹੀਦਾ।
ਹੂੰ ਹੂੰ
ਇਹ ਤੁਸੀਂ ਮੋਸਟਲੀ ਪਚਾਨਵੇਂ ਪਰਸੈਂਟ ਅੱਜ ਮਿੱਥ ਹੈ ਵੀ ਸਾਊਥ 'ਚ ਘਰ ਨਹੀਂ ਲੈਣਾ ਚਾਹੀਦਾ ਤੇ ਈਸਟ ਫੇਸਿੰਗ ਘਰ ਲੈਣਾ।
ਅੱਛਾ ਅੱਛਾ।
ਦੋ ਮਿੱਥਾਂ ਤੁਸੀਂ ਸੁਣੀਆਂ,
ਚੜ੍ਹਦੇ ਪਾਸੇ ਲੋਕ ਕਹਿੰਦੇ
ਹੂੰ,
ਚੜ੍ਹਦੇ ਪਾਸੇ ਘਰ
ਕਿ
ਚੜ੍ਹਦੇ ਪਾਸੇ ਨੂੰ ਕਰ ਲਓ।
ਲੈਣਾ
ਸਾਨੂੰ ਚੰਗਾ ਹੁੰਦਾ।
ਹੂੰ
ਤੇ ਸਾਊਥ ਅਸੀਂ ਘਰ ਨਹੀਂ ਲੈਣਾ, ਇਹ ਮਿੱਥ ਹੈ ਨਾ।
ਹੂੰ
ਹੁਣ ਕੀ ਹੈ ਵੀ ਆਪਾਂ ਆਰਕੀਟੈਕਟ ਨੂੰ ਪੁੱਛ ਲਿਆ ਜਾਂ ਕਿਸੇ ਉਹਨੂੰ ਪੁੱਛ ਲਿਆ, ਉਹਨੇ ਕੁੰਡਲੀ ਨਹੀਂ ਦੇਖਦੀ, ਕਿਉਂਕਿ ਨਾ ਜਿਹੜਾ ਵਾਸਤੂ ਹੈ ਨਾ ਉਹ ਕੁੰਡਲੀ ਥਰੂ ਹੈ, ਜਿਹੜੀ ਸੱਚਾਈ ਹੈ। ਪ੍ਰੋਪਰ ਸਾਰੇ ਘਰਾਂ ਦੀਆਂ ਕੁੰਡਲੀਆਂ ਚੈੱਕ ਹੋਣਗੀਆਂ, ਜਿੰਨੇ ਤੁਸੀਂ ਅੱਗੇ ਮੈਂਬਰਸ ਹੋ
ਮੈਂਬਰਸ ਹੋ
ਹੂੰ
ਉਹਨਾਂ ਦੇ ਰੂਮਸ ਪੁੱਛੇ ਜਾਣਗੇ ਕਿਹੜੀ ਡਾਇਰੈਕਸ਼ਨ 'ਚ ਹੈ।
ਹੂੰ
ਹੁਣ ਮੰਨ ਲਓ ਸਾਊਥ ਹੈ, ਹੁਣ ਜਿਹਦਾ ਮੰਗਲ ਉੱਚ ਦਾ ਹੈ, ਠੀਕ ਹੈ, ਜਿਹਦਾ ਮੰਗ ਬੈਠਾ ਵੀ ਕੇਂਦਰ ਵਿੱਚ ਹੋਵੇ, ਉਹਨੂੰ ਰੰਕ ਤੋਂ ਰਾਜਾ ਬਣਾ ਦੇਗਾ ਸਾਊਥ ਤਾਂ।
ਤੇ ਬੈਠਾ ਵੀ ਕੇਂਦਰ ਵਿੱਚ ਹੋਵੇ,
ਇਹ ਤੁਸੀਂ ਕਰਕੇ ਦੇਖ ਲਿਓ, ਜਿਹਦਾ ਮੰਗਲ ਉੱਚ ਦਾ ਹੋਵੇ ਤੇ ਕੇਂਦਰ 'ਚ ਬੈਠਾ ਹੋਵੇ, ਉਹਨੂੰ ਰਾਜਾ ਬਣਾ ਦੇਗਾ।
ਬਟ ਲੋਕਾਂ ਦੀ ਧਾਰਨਾ, ਮੈਂਟੈਲਿਟੀ ਜਿਹੜੀ ਆ ਉਹ ਇਹ ਸੈੱਟ ਹੋ ਚੁੱਕੀ ਹੈ ਕਿ ਸਾਊਥ ਡਾਇਰੈਕਸ਼ਨ ਲੈਣੀ ਹੀ ਨਹੀਂ।
ਧਾਰਨਾ ਇਹ ਪਤਾ ਕੀ ਹੈ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਇੱਕ ਨਾ ਗੱਲ ਸੁਣਾਉਣਾ। ਇੱਕ ਨਾ ਮੈਂ ਨਹੀਂ ਉਹ ਨਹੀਂ, ਇੱਕ ਨਾ ਬੇਬੇ ਸੀਗੀ,
ਸਾਡੇ ਕੋਲ ਆਏ ਸੀ ਕਲਾਇੰਟ,
ਹੂੰ
ਇੱਕ ਆਂਟੀ ਸੀਗੇ ਤੇ ਉਹ ਨਾ ਲੱਸੀ ਪਾਉਂਦੇ ਸੀਗੇ ਆਪਦੇ ਕੋਲੇ ਦੇ ਉੱਤੇ, ਠੀਕ ਹੈ।
ਅੱਛਾ।
ਮੈਂ ਪੁੱਛ ਲਿਆ ਉਹਨਾਂ ਨੂੰ ਵੀ ਤੁਸੀਂ ਲੱਸੀ ਕਿਉਂ ਪਾਉਂਦੇ ਹੋ, ਠੀਕ ਹੈ। ਉਹ ਕਹਿੰਦੀ ਮੇਰੀ ਸੱਸ ਪਾਉਂਦੀ ਸੀਗੀ। ਮੈਂ ਕਿਹਾ ਉਹਦੀ ਸੱਸ ਪਾਉਂਦੀ ਸੀ ਤੇ ਗਾਂਹ ਉਹਦੀ ਸੱਸ ਪਾਉਂਦੀ ਸੀ, ਗਾਂਹ ਉਹਦੀ ਸੱਸ ਪਾਉਂਦੀ ਸੀ, ਹੈ ਨਾ,
ਗਾਂਹ ਉਹਦੀ ਸੱਸ ਪਾਉਂਦੀ ਸੀ। ਅੱਛਾ। ਅੱਛਾ।
ਇਸ ਕਰਕੇ ਅਸੀਂ ਕੰਟੀਨਿਊ ਕਰ ਰਹੇ ਹਾਂ ਉਸ ਕੰਮ।
ਇਸ ਕਰਕੇ ਮੈਂ ਪਾਈ ਜਾਂਦੀ ਹਾਂ। ਉਹਦੇ ਪਿੱਛੇ ਲੌਜੀਕ ਨਹੀਂ ਦੇਖਿਆ ਕੁਛ ਵੀ।
ਹੂੰ
ਹੁਣ ਸਾਊਥ ਨੂੰ ਮਾੜਾ ਕਹਿ ਤਾ, ਠੀਕ ਹੈ।
ਹੂੰ
ਹੁਣ ਜੇ ਮੰਗਲ ਉੱਚ ਦਾ ਤਾਂ ਤੁਹਾਨੂੰ ਰਾਜਾ ਬਣਾ ਦੇਗਾ, ਹੰਡਰਡ ਪਰਸੈਂਟ ਹੈ ਤਾਂ
ਬਿਲਕੁਲ, ਕਲਾਇੰਟ ਸਾਡੇ ਕੋਲ ਆਏ ਵੀ।
ਚਾਹੇ ਕੋਈ ਵੀ ਬੰਦਾ ਹੋਵੇ।
ਬਿਲਕੁਲ ਭਾਜੀ, ਕੁੰਡਲੀ ਦੇ ਵਿੱਚ ਜਦੋਂ ਮੰਗਲ ਗ੍ਰਹਿ, ਕਿਉਂਕਿ ਵਾਸਤੂ ਹਮੇਸ਼ਾ ਕੁੰਡਲੀ ਨੂੰ ਲੈ ਕੇ ਹੀ ਕਰਨਾ ਚਾਹੀਦਾ।
ਅਸੀਂ ਲੈ ਕੇ ਹੀ ਕਰਦੇ ਹਾਂ ਵਾਸਤੂ।
ਅੱਛਾ, ਜਿਹੜੇ ਇੱਕ ਆਰਕੀਟੈਕਚਰ ਹੁੰਦੇ ਨੇ।
ਇੱਕ ਇੱਕ ਮੈਂ ਇੱਕ ਇੱਕ ਤੁਹਾਨੂੰ
ਹਾਂ,
ਜੀ।
ਇੱਕ ਮੈਂ ਛੋਟੀ ਜਿਹੀ ਗੱਲ ਹੋਰ ਦੱਸਦਾ, ਸੌਰੀ ਟੋਕ ਰਿਹਾ ਤੁਹਾਨੂੰ।
ਹੂੰ
ਈਸਟ ਫੇਸਿੰਗ ਹੈ,
ਹੂੰ ਚੜ੍ਹਦੇ ਵੱਲ।
ਹੂੰ, ਚੜ੍ਹਦਾ ਵੱਲ।
ਚੜ੍ਹਦੇ ਵੱਲ।
ਹੂੰ
ਹੁਣ ਜਿਹਦਾ ਈਸਟ ਫੇਸਿੰਗ ਆਪਾਂ ਕਹਿੰਦੇ ਲੈ ਲਓ, ਈਸਟ ਫੇਸਿੰਗ ਲੈ ਲਓ।
ਹੂੰ
ਹੁਣ ਜਿਹਦਾ ਸੂਰਿਆ ਨੀਚ ਦਾ ਤੇ ਰਾਹੂ ਦੀ ਅਫਲਿਕਸ਼ਨ ਚ ਆ ਗਿਆ, ਉਹ
ਹੂੰ,
ਹੂੰ।
ਸੂਰਿਆ।
ਸੂਰਿਆ ਨੀਚ ਦਾ ਤੇ ਰਾਹੂ ਦੀ ਅਫਲਿਕਸ਼ਨ ਚ ਆ ਗਿਆ, ਉਹਨੂੰ ਬਦਨਾਮੀ ਮਿਲੇਗੀ ਈਸਟ ਫੇਸਿੰਗ ਚ।